ਠੇਕਾ,ਥਾਣਾ ਤੇ ਸਕੂਲ ਇੱਕੋ ਬਿਲਡਿੰਗ 'ਚ। ਮੈਂ ਕਿਹਾ ਯਾਰ, ਗਵਰਨਮੈਂਟ ਤਾਂ ਕਹਿੰਦੀ ਹੈ ਵੀ ਠੇਕੇ ਤੇ ਸਕੂਲ ਦਾ ਇੰਨਾ ਫਰਕ ਹੋਣਾ ਚਾਹੀਦਾ ਹੈ, ਥਾਣਾ ਇੱਥੇ ਹੋਣਾ ਚਾਹੀਦਾ ਹੈ, ਇੱਥੇ ਤਿੰਨੇ ਹੀ ਇੱਕੋ ਬਿਲਡਿੰਗ 'ਚ ਹੀ ਸੀ। ਉਹ ਮੈਂ ਕਿਹਾ ਠੀਕ ਕਰੋ ਜੀ ਇਹਨਾਂ ਨੂੰ। ਇੱਕ ਪਿੰਡ ਹੈ ਟੋਲ ਪਲਾਜ਼ੇ ਵਾਲਾ, ਜਦੋਂ ਆਪਾਂ ਜਾਂਦੇ ਹਾਂ ਭਵਾਨੀਗੜ੍ਹ ਤੋਂ, ਕਾਲਾ ਕਾਲਾ ਝਾੜ। ਮੈਂ ਐਮਪੀ ਸੀਗਾ। ਕਾਲਾ ਝਾੜ ਪਿੰਡ ਵਾਲੇ ਪੰਚਾਇਤ ਆਈ ਸਾਡੇ ਕੋਲੇ, ਕਹਿੰਦੇ ਜੀ ਇੱਕ ਪੰਗਾ ਹੈ। ਮੈਂ ਕੀ ਹੈ? ਕਹਿੰਦੇ ਸਾਡੇ ਸਕੂਲ 'ਚ ਕੰਧ ਕਰਨੀ ਹੈ। ਮੈਂ ਕਿਹਾ ਵੀ ਕੰਧ ਕਰਾਂਗੇ, ਸਕੂਲ 'ਚ ਕੰਧ ਹੈ ਨਹੀਂ। ਮੈਂ ਕਿਹਾ ਆਪਾਂ ਐਮਪੀ ਲੈਡ 'ਚੋਂ ਦੇ ਦਾਂਗੇ ਪੈਸੇ। ਕਹਿੰਦੇ ਨਹੀਂ ਨਹੀਂ ਜੀ, ਵਿਚਾਲੇ ਕਰਨੀ ਹੈ। ਮੈਂ ਕਿਹਾ ਵਿਚਾਲੇ ਕਿਉਂ ਕਰਨੀ ਹੈ? ਉਹ ਕਹਿੰਦੇ ਜੀ ਉਦੋਂ ਜਦੋਂ ਮਾਹੌਲ ਜਿਹਾ ਖਰਾਬ ਸੀ ਨਾ, ਚੌਂਕੀ ਵੀ ਸਕੂਲ 'ਚ ਹੀ ਬਣਾਤੀ ਸੀ ਜੀ, ਉਹ ਹੁਣ ਖੁੱਲ੍ਹਾ ਹੈ ਜੀ ਕੰਮ। ਕਹਿੰਦੇ ਉਧਰ ਜਦੋਂ ਕਹਿੰਦੇ ਪੁਲਿਸ ਵਾਲੇ ਕਿਸੇ ਨੂੰ ਮੂਧਾ ਪਾ ਕੇ ਕੁੱਟਦੇ ਨੇ, ਬੱਚੇ ਡਰ ਜਾਂਦੇ ਆ ਸਾਡੇ ਜੀ, ਰਾਤ ਨੂੰ ਬੱਚੇ ਬੁੜਕ ਬੁੜਕ ਉੱਠਦੇ ਆ ਜੀ ਸੁਪਨੇ 'ਚ। ਕਹਿੰਦੇ ਜੀ ਕੰਧ ਕਰ ਦੋ, ਤਾਂ ਕਿ ਹੁਣ ਪੁਲਿਸ ਵਾਲਿਆਂ ਨੂੰ ਕੁੱਟਣ ਤੋਂ ਹਟਾ ਨਹੀਂ ਸਕਦੇ ਅਸੀਂ, ਪਰ ਕੰਧ ਕਰ ਦੋ ਜੀ। ਉਹ ਮੈਂ ਕਿਹਾ ਯਾਰ ਇਹ ਤਾਂ ਬੜਾ ਔਖਾ ਜਿਹਾ ਤੁਸੀਂ ਸਵਾਲ ਲੈ ਕੇ ਆ ਗਏ। ਮੈਂ ਐਸਐਸਪੀ ਨਾਲ ਗੱਲ ਕੀਤੀ, ਭਈ ਜਗ੍ਹਾ ਤੁਹਾਡੀ ਹੈ ਜਿੱਥੇ ਚੌਂਕੀ ਬਣਾਈ ਹੈ? ਕਹਿੰਦੇ ਨਾ ਜੀ, ਸਕੂਲ ਦੀ ਹੈ। ਮੈਂ ਤੁਸੀਂ ਜਵਾਕਾਂ ਨੂੰ ਕਿਉਂ ਡਰਾਈ ਜਾਂਦੇ ਹੋ ਬਈ? ਉਹ ਕਹਿੰਦੇ ਜੀ ਸਾਡੇ ਕੋਲ ਜਗ੍ਹਾ ਹੀ ਇੰਨੀ ਘੱਟ ਹੈ ਵੀ ਸਾਨੂੰ ਬਾਹਰ ਹੀ ਕੁੱਟਣੇ ਪੈਂਦੇ ਆ ਉਹ। ਮੈਂ ਕਿਹਾ ਜੇ ਕੁੱਟਣਾ ਬੰਦ ਨਹੀਂ ਕਰਦੇ ਤੁਸੀਂ। ਮੈਂ ਕਿਹਾ ਯਾਰ ਥੋੜਾ ਇੱਧਰ ਉੱਧਰ ਕਰ ਲਿਆ ਕਰੋ ਕਿਸੇ ਨੂੰ। ਮ- ਨਾ ਜੀ, ਕਹਿੰਦੇ ਇਹ ਤਾਂ ਇਹ ਤਾਂ ਇੱਥੇ ਹੋਊ, ਕੰਧ ਕਰ ਦਿਓ ਜੀ। ਅਸੀਂ ਕਿਹਾ ਫਿਰ ਕੰਧ ਐ ਨਹੀਂ ਕਰਨੀ। ਫਿਰ ਉਹਨਾਂ ਦੀ ਕੰਧ ਜਿਹੜੀ ਹੈ ਨਾ, ਤੁਸੀਂ ਜਾ ਕੇ ਦੇਖੋ ਜਿੱਥੇ ਜਿੱਥੇ ਟੋਲ ਪਲਾਜ਼ਾ ਨਾ, ਜਮਾ ਟੋਲ ਪਲਾਜ਼ੇ ਦੇ ਖੱਬੇ ਪਾਸੇ ਸਕੂਲ ਹੈ, ਅਹ ਚੰਨੋ ਵਾਲਾ ਜਿਹੜਾ ਟੋਲ ਪਲਾਜ਼ਾ, ਕੰਧ ਕਰੀ ਥੋੜਾ ਤਾਹਾਂ ਚ, ਜਵਾਕ ਡਰਨੋਂ ਹਟੇ। ਨਹੀਂ ਤਾਂ ਆਹ ਹਾਲਾਤਾਂ 'ਚ ਤਾਂ ਸਾਡੇ ਸਕੂਲ ਰਹਿੰਦੇ ਸੀ। ਕਿਸੇ ਦੇ ਬਾਥਰੂਮ ਹੈ ਨਹੀਂ, ਬੱਚੀਆਂ ਜਿਹੜੀਆਂ ਨੇ ਉਹਨਾਂ ਨੂੰ ਜਾਂ ਤਾਂ ਘਰੇ ਜਾਣਾ ਪੈਂਦਾ ਛੁੱਟੀ ਲੈ ਕੇ, ਜਾਂ ਫਿਰ ਜਿਹੜਾ ਕੋਈ ਹੋਰ ਹੀਲਾ ਕਰਨਾ ਪੈਂਦਾ। ਬੜਾ ਮੈਂ ਪਾ- ਪਾਰਲੀਮੈਂਟ 'ਚ ਵੀ ਮੈਂ ਗੱਲ ਬੋਲੀ ਸੀ, ਬਹੁਤ ਸਾਰੇ ਮਾਪੇ ਜਿਹੜੇ ਨੇ ਹੁਸ਼ਿਆਰ ਬੱਚੀਆਂ ਨੂੰ ਇਸੇ ਕਰਕੇ ਹਟਾ ਲੈਂਦੇ ਸੀ ਸਕੂਲੋਂ, ਜਾਣ ਦਾ ਸਾਧਨ ਨਹੀਂ ਹੈਗਾ ਜੀ, ਟਰਾਲੀਆਂ ਤੇ ਲਮਕ ਲਮਕ ਜਾਂਦੀਆਂ ਨੇ, ਬੱਸਾਂ ਦੀਆਂ ਛ- ਜਿਹੜੀਆਂ ਜਾਲ ਜੇ ਨੇ, ਜਾਲਾਂ ਤੇ ਲਮਕ ਲਮਕ ਜਾਂਦੀ, ਜਾਂ ਕਿਸੇ ਅਜਨਬੀਆਂ ਤੋਂ ਰਾਈਡ ਲੈਣੀ ਪੈਂਦੀ। ਕਲਯੁੱਗ ਦਾ ਜ਼ਮਾਨਾ ਹੈ। ਕਹਿੰਦੇ ਨਹੀਂ, ਅਸੀਂ ਨਹੀਂ ਪੜਾਉਣੇ, ਅਸੀਂ ਤਾਂ ਦੋ ਸਾਲਾਂ ਬਾਅਦ ਵਿਆਹ ਦਾਂਗੇ ਬਸ। ਉਹ ਚੀਜ਼ਾਂ ਹੁਣ ਖਤਮ ਕਰਤੀਆਂ। ਅੱਜ ਜਿੰਨਾ ਮੈਨੂੰ ਡੈਮੋ ਦਿਖਾਏ, ਪਚਾਨਵੇਂ ਪਰਸੈਂਟ ਕੁੜੀਆਂ ਸੀ।